ਤੇ ਮੈਂ ਜਦੋਂ ਦੇਖਿਆ ਜੀ, ਸਾਹਮਣੇ ਗੱਡੀ ਤੈਰਦੀ ਹੋਈ ਆ ਰਹੀ ਸੀ ਪਾਣੀ ਦੇ ਵਿੱਚ ਹੀ। ਦੇਖਿਆ ਤਾਂ ਜੀ ਮੇਰੇ ਨਾਲ ਵਾਲੇ ਵੀ ਰੌਲਾ ਪਾਉਣ ਲੱਗੇ, ਨਾਲ ਜਿੰਨੇ ਵੀ ਲੇਡੀ ਸੀਗੇ ਸਭ ਰੌਲਾ ਪਾਉਣ ਲੱਗੇ। ਮੈਂ ਗੱਡੀ ਉੱਥੇ ਹੀ ਰੋਕ ਲਈ। ਉੱਥੇ ਹੀ ਰੋਕ ਕੇ ਬਿਨਾਂ ਕੁਝ ਸੋਚੇ, ਬਿਨਾਂ ਕੁਝ ਸਮਝੇ, ਮੇਰੇ ਖਿਆਲ 'ਚ ਇਹ ਨਹੀਂ ਆਇਆ ਵੀ ਮੈਂ ਕਿਸੇ ਨੂੰ ਬੁਲਾਵਾਂ ਜਾਂ ਨਾ ਬੁਲਾਵਾਂ, ਵੀ ਮੈਂ ਛਾਲ ਮਾਰਾਂ ਕਿ ਨਾ।
ਜਦੋਂ ਮੈਂ ਉੱਧਰੋਂ ਵਾਪਸ ਆ ਰਿਹਾ ਸੀ, ਜੋ ਮੈਂ ਦੇਖਿਆ ਕਾਰ ਡਿੱਗੀ ਪੁਲ ਤੋਂ, ਪੀਸੀਆਰ ਚੌਂਕੀ ਤੋਂ, ਮੈਂ ਉੱਥੋਂ ਮੋਟਰਸਾਈਕਲ ਖਿੱਚਤਾ। ਉਹ ਤੋਂ ਬਾਅਦ ਮੈਂ ਲਿਆ ਕੇ ਰੋਕ ਕੇ ਮੈਂ ਬਿਨਾਂ ਸੋਚੇ ਸਮਝੇ ਤੇ ਕੱਪੜੇ ਉਤਾਰ ਕੇ ਛਾਲ ਮਾਰ ਦਿੱਤੀ।
ਗੱਲ ਇਹ ਹੈ ਵੀ ਕਿਸੇ ਦੀ ਜਾਨ ਅ, ਬਚਾਉਣ ਨਾਲੋਂ ਇਹ- ਇਹੀ ਇੱਕ ਮਕਸਦ ਹੁੰਦਾ, ਜਿਵੇਂ ਕਹੀਏ ਕਿ ਜਦੋਂ ਆਪਾਂ ਕੋਈ ਚੰਗੀ ਪ- ਸੋਚ ਲੈ ਕੇ ਚੱਲਦੇ ਹਾਂ ਤੇ ਉਹੀ ਲੱਗਦਾ ਵੀ ਅ, ਭੋਲੇ ਨੇ ਆਖਰ ਡਿਊਟੀ ਲਾਈ ਤੁਹਾਡੀ ਤੇ ਉਹ, ਅ, ਇੰਨੀਆਂ ਜਾਨਾਂ ਬਚ ਗਈਆਂ ਉਹਦੇ ਕਰਕੇ।
ਹਾਂਜੀ, ਸਭ ਉਹਨਾਂ ਨੇ ਉਹਨਾਂ ਨੇ ਮੇਰੀ ਡਿਊਟੀ ਲਾਈ ਸੀ, ਕਿਉਂ ਜੀ ਮੇਰੀ ਕਿਸ ਮੇਰੀ ਕਿਸਮਤ ਦੇ ਵਿੱਚ ਹੀ ਉਹਨਾਂ ਨੂੰ ਬਚਾਉਣ ਨੂੰ ਲਿਖਿਆ ਹੋਇਆ ਸੀ।
ਉਹ ਤੋਂ ਪਹਿਲਾਂ ਇਹ ਵੀਰ ਤਿੰਨ ਵਿਅਕਤੀਆਂ ਨੂੰ ਕੱਢ ਚੁੱਕਿਆ ਸੀਗਾ, ਠੀਕ ਆ। ਬਾਅਦ ਦੇ ਵਿੱਚ ਮੈਂ ਆਪਦਾ ਸ਼ੀਸ਼ੇ ਭੰਨ ਕੇ ਕੜੇ ਨਾਲ ਅੱਠ ਵਿਅਕਤੀਆਂ ਨੂੰ ਪੀਸੀਆਰ ਦੀ ਮਦਦ ਨਾਲ ਅਸੀਂ ਬਾਹਰ ਪਹੁੰਚਾਤਾ ਸੀਗਾ।
ਸੀ ਵੀ ਅਮਰੀਕਾ ਕੈਨੇਡਾ ਦੀ ਜੇ ਕਿਹੜੀ ਪੁਲਿਸ ਆ ਨਾ, ਵੀ ਉਹ ਇਮੀਡੀਏਟਲੀ ਦੋ ਮਿੰਟਾਂ 'ਚ ਹੀ ਪਹੁੰਚ ਜਾਂਦੀ ਹੈ ਇੱਥੇ। ਅੱਜ ਉਹ ਹਾਂ, ਅੱਜ ਇੱਥੇ ਸਾਬਤ ਹੋ ਗਿਆ ਸਾਡੇ ਵੀ ਇੱਥੇ ਵੀ ਫੋਨ ਕਰਨ ਤੋਂ ਦੋ ਮਿੰਟਾਂ ਬਾਅਦ ਪੀਸੀਆਰ ਦੀ ਟੀਮ ਉੱਥੇ ਪਹੁੰਚ ਗਈ ਹੈ।
ਇਹਨਾਂ ਨੇ ਵੀ ਉਹੀ ਕੰਮ ਕਰਿਆ।
ਤੁਰੰਤ ਇਹਨਾਂ ਨੇ ਕੁਝ ਨਹੀਂ ਦੇਖਿਆ, ਆਪਦੇ ਜੋੜੇ ਲਾਏ, ਮੋਬਾਈਲ ਰੱਖੇ ਤੇ ਸਿੱਧੀ ਸਮੇਤ ਵਰਦੀ ਨਹਿਰ ਦੇ ਵਿੱਚ ਛਾਲ ਮਾਰੀ। ਤਿੰਨਾਂ ਸਾਥੀਆਂ ਰਲ ਕੇ ਪੂਰਾ ਦੱਸ ਕੇ ਤੇ ਉਹ ਬੱਚਿਆਂ ਦੀ ਤੇ ਅ, ਬਜ਼ੁਰਗਾਂ ਦੀ ਸਾਰਿਆਂ ਦੀ ਜਾਨ ਬਚਾਈ। ਅਸੀਂ ਇਹ ਧੰਨਵਾਦ ਕਰਦੇ ਹਾਂ ਅਤੇ ਸੀਐਮ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ, ਜੋ ਅੱਜ ਇਹਨਾਂ ਨੇ ਮਾਨ ਸਤਿਕਾਰ ਕੀਤਾ ਮੁੰਡਿਆਂ ਨੂੰ ਵੀ ਪੰਦਰਾਂ ਅਗਸਤ ਤੇ ਇਹਨਾਂ ਨੂੰ ਸੀਐਮ ਅਵਾਰਡ ਦੇਣਾ, ਉਹ ਬਹੁਤ ਬੜਾ ਧੰਨਵਾਦ ਹੈ ਤੇ ਪੱਚੀ ਹਜ਼ਾਰ ਰੁਪਏ ਨਗਦ ਰਾਸ਼ੀ ਦੇਣੀ ਹੈ।
ਬਠਿੰਡਾ ਵਾਲਾ ਹਾਦਸਾ ਸਭ ਦੇ ਸਾਹਮਣੇ ਆ, ਪਰ ਉਹਦੇ 'ਚ ਖੁਦਕਿਸਮਤੀ ਇਹ ਰਹੀ ਕਿ ਆਖਰਕਾਰ ਕਿਤੇ ਨਾ ਕਿਤੇ ਉੱਥੇ ਜਿਹੜੀਆਂ ਗਿਆਰਾਂ ਜਾਨਾਂ ਸੀਆਂ ਉਹਨੂੰ ਬਚਾਉਣ ਦੇ ਵਿੱਚ ਕਾਮਯਾਬ ਹੋਏ। ਸਹਿਯੋਗ ਅ, ਇਹ ਇੱਕ ਉਹ ਉਦਾਹਰਨ ਵੀ ਬਣੀ ਕਿ ਜੇਕਰ ਇੱਕ ਦੂਜੇ ਦਾ ਸਹਿਯੋਗ ਕਰੀਏ ਤਾਂ ਦੂਜਿਆਂ ਦੇ ਅ, ਦੀ ਜਾਨਾਂ ਨੇ ਜਿਹੜੀਆਂ ਉਹ ਬਚਾਈਆਂ ਜਾ ਸਕਦੀਆਂ ਨੇ ਜਦੋਂ ਵੀ ਕੋਈ ਵਿਪਤਾ ਆਉਂਦੀ ਹੈਗੀ। ਸਾਡੇ ਨਾਲ ਅ, ਨੌਜਵਾਨ ਨੇ, ਕਿਉਂਕਿ ਅ, ਹਾਲਾਂਕਿ ਕੱਲ੍ਹ ਅਸੀਂ ਤਸਵੀਰ ਤੁਹਾਨੂੰ ਦਿਖਾਈ ਸੀ ਜਿਹ 'ਚ ਜਸਵੰਤ ਬਾਈ ਹੋਣੇ ਵੀ ਸੀਗੇ ਤੇ ਹਾਲਾਂਕਿ ਬਾਕੀ ਅ, ਪੁਲਿਸ ਦੇ ਜਿਹੜੇ ਅ, ਸਾਥੀ ਸੀ ਉਹ ਵੀ ਆਏ ਸੀਗੇ, ਪਰ ਉਹਦੇ ਨਾਲ ਇਹ ਵੀ ਹੈ ਕਿ ਜਿਹੜੇ ਅੱਜ ਅ, ਨੌਜਵਾਨ ਆਏ ਨੇਗੇ ਅ, ਬਠਿੰਡੇ ਤੋਂ, ਤਾਂ ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਕਿਉਂਕਿ ਜਿਹੜੀ ਸ਼ੁਰੂਆਤ ਜਦੋਂ ਹੋਈ ਇਸ ਪੂਰੇ ਅ, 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 ਜੇ ਕਹੀਏ ਹਾਦਸੇ ਦੀ, ਜਦੋਂ ਦੇਖਿਆ ਤਾਂ ਇੱਕ ਉਹਨਾਂ 'ਚ ਕ੍ਰਿਸ਼ਨ ਸੀ, ਅ, ਨਾਲ ਅ, ਮੁੰਡਾ ਨੌਜਵਾਨ ਉੱਥੇ ਕੋਲੇ ਪਿੰਡ ਦਾ ਉਹ ਸੀਗਾ। ਤੇ ਇਹ ਜਦੋਂ ਪੂਰਾ ਹਾਦਸਾ ਹੁੰਦਾ ਹੈ, ਕਿਉਂਕਿ ਇਹ ਬਿਲਕੁਲ ਝਟਪਟ ਦੀ ਕਹਾਣੀ ਹੁੰਦੀ ਹੈ, ਜਦੋਂ ਵੀ ਕੋਈ ਇਹੋ ਜਿਹੀ ਚੀਜ਼ ਅਸੀਂ ਦੇਖਦੇ ਹਾਂ ਐਸੀ ਕੀ ਰਿਐਕਟ ਕਰਨਾ ਉਹਦੇ ਤੇ। ਕ੍ਰਿਸ਼ਨ, ਅ, ਤੁਹਾਨੇ ਜਦੋਂ ਦੇਖਿਆ ਐਕਚੁਅਲ ਤੇ ਹੈ ਕੀ ਸੀ, ਕਿਉਂਕਿ ਬੰਦਾ ਜਦੋਂ ਨਾਰਮਲ ਜ਼ਿੰਦਗੀ 'ਚ ਜਾਂਦਾ ਹੈ ਉਹਦੇ ਤੇ ਇੱਕੋ ਲਖਤ ਰਿਐਕਟ ਕਰਨਾ ਕਿ ਮੈਂ ਹੀ ਇਹਦੇ 'ਚ ਕੁੱਜਾਂ ਜਾਂ ਕਿਸੇ ਨੂੰ ਮੈਂ ਬੁਲਾ ਲਾਂ, ਤੁਹਾਡੇ ਦਿਮਾਗ 'ਚ ਵੀ ਕੋਈ ਇਹੋ ਜਿਹੀ ਚੀਜ਼ ਚੱਲੀ ਇੱਕੋ ਲਖਤ?
ਨਹੀਂ ਜੀ, ਮੇਰੇ ਦਿਮਾਗ 'ਚ ਇਹੋ ਜਿਹੀ ਕੋਈ ਚੀਜ਼ ਨਹੀਂ ਚੱਲੀ। ਮੈਂ ਆਪਣੇ ਹਰਿਦੁਆਰ ਤੋਂ ਹੀ ਮੈਂ ਹਰ ਵਾਰੀ ਹਰ ਸਾਲ ਕਾਵੜ ਲੈ ਕੇ ਆਉਂਦਾ ਜੀ। ਮੈਂ ਅਸੀਂ ਪੰਚਮੁਖੀ ਬਾਲਾ ਜੀ ਮੰਦਿਰ ਦੇ ਵਿੱਚ ਹੀ ਜਲ ਚੜਾਉਂਦੇ ਹਾਂ ਉੱਥੇ ਸ਼ਿਵਲਿੰਗ ਦੇ।
ਅੱਛਾ, ਉਹਦੇ ਕਾਵੜ ਲੈ ਕੇ ਆ ਰਹੇ ਸੀ?
ਹਾਂਜੀ, ਅਸੀਂ ਸਾਲ 'ਚ ਦੋ ਵਾਰੀ ਜਾਂਦੇ ਹੀ ਜਾਂਦੇ, ਠੀਕ ਹੈ। ਤੇ ਮੈਂ ਆਪਦੀ ਉਸ ਦਿਨ ਮੈਂ ਜਲ ਚੜਾ ਕੇ ਮੈਂ ਆਪਦੀ ਗੱਡੀ ਦੇ ਵਿੱਚ ਫੈਮਿਲੀ ਨੂੰ ਸਾਰੇ ਨੂੰ ਬਿਠਾ ਕੇ, ਜਿਸ 'ਚ ਕਈ ਜਵਾਕ ਜੱਲੇ ਵੀ ਸੀਗੇ, ਮੇਰੇ ਨਾਲ ਵੀ ਦੋ ਦੋ ਲੇਡੀਜ਼ ਬੈਠੇ ਸੀਗੇ, ਤੇ ਸਾਰੇ ਜਣੇ ਅਸੀਂ ਜਾ ਰਹੇ ਸੀਗੇ ਜੀ ਨਹਿਰ ਵਾਲੇ ਰੂਟ ਤੇ ਘਰ ਨੂੰ ਜੀ। ਸਭ ਨੂੰ ਮੈਂ ਘਰੇ ਛੱਡਣ ਵਾਸਤੇ ਜਾ ਰਿਹਾ ਸੀਗਾ ਜੀ।
ਤੇ ਉਦੋਂ ਉਹ ਦੇਖਿਆ ਤੁਹਾਨੂੰ ਗਏ?
ਹਾਂਜੀ, ਤੇ ਮੈਂ ਜਦੋਂ ਦੇਖਿਆ ਜੀ ਸਾਹਮਣੇ ਗੱਡੀ ਤੈਰਦੀ ਹੋਈ ਆ ਰਹੀ ਸੀ ਪਾਣੀ ਦੇ ਵਿੱਚ ਜੀ। ਦੇਖਿਆ ਤਾਂ ਜੀ ਮੇਰੇ ਨਾਲ ਵਾਲੇ ਵੀ ਰੌਲਾ ਪਾਉਣ ਲੱਗ ਗਏ, ਨਾਲ ਜਿੰਨੇ ਵੀ ਲੇਡੀ ਸੀਗੇ ਸਭ ਰੌਲਾ ਪਾਉਣ ਲੱਗੇ।
ਹੂੰ
ਮੈਂ ਗੱਡੀ ਉੱਥੇ ਹੀ ਰੋਕ ਲਿਆ ਜੀ। ਉੱਥੇ ਹੀ ਰੋਕ ਕੇ ਬਿਨਾਂ ਕੁਝ ਸੋਚੇ, ਬਿਨਾਂ ਕੁਝ ਸਮਝੇ, ਮੇਰੇ ਖਿਆਲ 'ਚ ਇਹ ਨਹੀਂ ਆਇਆ ਵੀ ਮੈਂ ਕਿਸੇ ਨੂੰ ਬੁਲਾਵਾਂ ਜਾਂ ਨਾ ਬੁਲਾਵਾਂ, ਵੀ ਮੈਂ ਛਾਲ ਮਾਰਾਂ ਕਿ ਨਾ ਮਾਰਾਂ।
ਹੂੰ
ਮੈਂ ਇਹੋ ਜਿਹਾ ਕੁਝ ਨਹੀਂ ਸੋਚਿਆ ਜੀ। ਮੈਂ ਲੈ ਕੇ ਮੈਂ ਭੋਲੇ ਦਾ ਨਾਮ ਮੈਂ ਸਿੱਧਾ ਮਾਰ ਗਿਆ ਛਾਲ ਜੀ।
ਤੁਹਾਡਾ ਵਰਤ ਵੀ ਸੀ ਉਦੋਂ?
ਹਾਂਜੀ, ਉਹੀ ਆ।
ਤੇ ਪਰ ਗੱਲ ਇਹ ਹੈ ਵੀ ਕਿਸੇ ਦੀ ਜਾਨ ਬਚਾਉਣ ਨਾਲੋਂ ਇਹੀ ਇੱਕ ਮਕਸਦ ਹੁੰਦਾ, ਜਿਵੇਂ ਕਹੀਏ ਕਿ ਜਦੋਂ ਆਪਾਂ ਕੋਈ ਚੰਗੀ ਸੋਚ ਲੈ ਕੇ ਚੱਲਦੇ ਹਾਂ ਤੇ ਉਹੀ ਲੱਗਦਾ ਵੀ ਭੋਲੇ ਨੇ ਆਖਰ ਡਿਊਟੀ ਲਾਈ ਤੁਹਾਡੀ ਤੇ ਇੰਨੀਆਂ ਜਾਨਾਂ ਬਚ ਗਈਆਂ ਉਹਦੇ ਕਰਕੇ।
ਹਾਂਜੀ, ਸਭ ਉਹਨਾਂ ਨੇ ਉਹਨਾਂ ਨੇ ਮੇਰੀ ਡਿਊਟੀ ਲਾਈ ਸੀ, ਕਿਉਂ ਜੀ ਮੇਰੀ ਕਿਸ ਮੇਰੀ ਕਿਸਮਤ ਦੇ ਵਿੱਚ ਹੀ ਉਹਨਾਂ ਨੂੰ ਬਚਾਉਣ ਨੂੰ ਲਿਖਿਆ ਹੋਇਆ ਸੀ, ਇਹ ਮੇਰੇ ਹੱਥੋਂ ਹੀ ਬਚੇ ਜੀ ਉਹ।
ਹੂੰ ਵੀ ਤੁਸੀਂ ਵੀ ਉਦੋਂ ਇਹੀ ਤੁਹਾਡੇ ਨਾਲ ਵੀ ਬਣਿਆ ਵੀ ਤੁਸੀਂ ਆ ਰਹੇ ਸੀ ਤਾਂ ਇੱਕ ਵਕਤ ਜਦ ਦੇਖਿਆ ਤੁਸੀਂ ਤਸਵੀਰ ਉਹ?
ਹਾਂਜੀ, ਮੇਰਾ ਲਾਗੇ ਖੇਤ ਆ ਮੇਰੇ ਕੋਲੇ ਠੇਕੇ ਤੇ ਬਾਣ ਸਾਢੇ ਦਸ ਕਿੱਲੇ ਵਾਂਗੂ, ਤੇ ਮੈਂ ਤੇ ਪਾਲੀ ਪਿੰਡੋਂ ਆ ਰਹੇ ਸੀ।
ਹੂੰ
ਮੈਂ ਉਹਨੂੰ ਖੇਤ ਤਾਰਤਾ, ਮੈਂ ਅੱਗੇ ਪੈਟਰੋਲ ਪੰਪ ਤੋਂ ਤੇਲ ਪਵਾਉਣ ਵਗ ਗਿਆ ਮੋਟਰਸਾਈਕਲ ਤੇ। ਜਦੋਂ ਮੈਂ ਉਧਰੋਂ ਵਾਪਸ ਆ ਰਿਹਾ ਸੀ, ਜੋ ਮੈਂ ਦੇਖਿਆ ਕਾਰ ਡਿੱਗੀ ਪੁਲ ਤੋਂ ਪੀਸੀਆਰ ਚੌਂਕੀ ਤੋਂ, ਮੈਂ ਉੱਥੋਂ ਮੋਟਰਸਾਈਕਲ ਖਿੱਚਤਾ। ਉਹ ਤੋਂ ਬਾਅਦ ਮੈਂ ਲਿਆ ਕੇ ਰੋਕ ਕੇ ਮੈਂ ਬਿਨਾਂ ਸੋਚੇ ਸਮਝੇ ਤੇ ਕੱਪੜੇ ਉਤਾਰ ਕੇ ਛਾਲ ਮਾਰ ਦਿੱਤੀ। ਉਹ ਤੋਂ ਪਹਿਲਾਂ ਇਹ ਵੀਰ ਤਿੰਨ ਵਿਅਕਤੀਆਂ ਨੂੰ ਕੱਢ ਚੁੱਕਿਆ ਸੀਗਾ, ਠੀਕ ਆ। ਬਾਅਦ ਦੇ ਵਿੱਚ ਮੈਂ ਆਪਦਾ ਸ਼ੀਸ਼ੇ ਭੰਨ ਕੇ ਕੜੇ ਨਾਲ ਅੱਠ ਵਿਅਕਤੀਆਂ ਨੂੰ ਪੀਸੀਆਰ ਦੀ ਮਦਦ ਨਾਲ ਅਸੀਂ ਬਾਹਰ ਪਹੁੰਚਾਤਾ ਸੀਗਾ, ਜਿਨ੍ਹਾਂ ਵਿੱਚ ਦੋ ਬੱਚੇ ਸੀ, ਤਿੰਨ ਲੇਡੀਜ਼ ਤੇ ਤਿੰਨ ਜੈਂਟਸ ਸੀਗੇ।
ਤੇ ਇਹਦੇ ਚ ਦੇਖੀਏ ਜਦੋਂ ਕਿਉਂਕਿ ਮੌਕੇ ਤੇ ਜਦੋਂ ਕਈ ਵਾਰ ਇਹੋ ਜਿਹੀ ਗੱਲ ਹੁੰਦੀ ਆ, ਆਪਣਾ ਆਪਣੇ ਤੌਰ ਤੇ ਹੁੰਦਾ ਵੀ ਬੰਦਾ ਸੌ ਸਵਾਲ ਇੱਕੋ ਲਖਤ ਆਉਂਦੇ ਨੇ ਦਿਮਾਗ 'ਚ, ਉਹਦੇ 'ਚੋਂ ਇਹ ਹੁੰਦਾ ਵੀ ਤੁਸੀਂ ਚੁਣਨਾ ਕਿਹੜਾ, ਦੂਜੇ ਦੇ ਲੇਖੇ ਕਿਹੜਾ ਲੱਗਣਾ ਹੈ। ਉਹਦੇ 'ਚ ਇਹੀ ਸੀ ਵੀ ਆਖਰ ਤੁਹਾਨੂੰ ਪਹਿਲਾਂ ਸਮਝਿਆ ਵੀ ਪਹਿਲਾਂ ਜਾਨ ਬਚਾਈਏ, ਬਾਕੀ ਗੱਲਾਂ ਬਾਅਦ ਦੀਆਂ ਨੇ, ਕਿਸ ਨੂੰ ਬੁਲਾਉਣਾ ਜਾਂ ਕਰਨਾ।
ਨਹੀਂ ਜੀ, ਸਾਨੂੰ ਜਿਵੇਂ ਆਪਣੇ ਗੁਰੂਆਂ ਨੇ ਸਿਖਾਇਆ ਗਾ ਇਨਸਾਨੀਅਤ ਜ਼ਰੂਰੀ ਆ, ਉਸੇ ਤਰ੍ਹਾਂ ਆਪਾਂ ਗੁਰੂਆਂ ਦੇ ਕਦਮ ਤੇ ਚੱਲਦੇ ਹੋਏ ਆਪਾਂ ਬਿਨਾਂ ਸੋਚੇ ਸਮਝੇ ਛਾਲ ਮਾਰ ਕੇ ਇਨਸਾਨੀਅਤ ਨੂੰ ਬਾਹਰ ਕੱਢਿਆ। ਜਿਹੜੇ ਲੋਕ ਸੀਗੇ ਇਨਸਾਨੀਅਤ ਬਰਕਰਾਰ ਰੱਖੀ ਨਾ, ਉਹਨਾਂ ਨੂੰ ਬਾਹਰ ਕੱਢ ਕੇ ਸਹੀ ਸਲਾਮਤ ਜਦੋਂ ਪਤਾ ਲੱਗਿਆ ਵੀ ਸਾਰੇ ਸਹੀ ਸਲਾਮਤ ਆ, ਆਪਾਂ ਉਹ ਕਾਰਜ ਸਮੇਟ ਕੇ ਆਪਾਂ ਆਪਦਾ ਪਿੰਡ ਨੂੰ ਆ ਗਏ ਸੀਗੇ ਜੀ।
ਅੱਜ ਮੁੱਖ ਮੰਤਰੀ ਨੂੰ ਨੇ ਇਹਨਾਂ ਨੂੰ ਸਨਮਾਨਿਤ ਕਰਿਆ। ਜਸਵੰਤ, ਇੱਕ ਕੱਲ੍ਹ ਦਾ ਹੀ ਹਾਦਸਾ ਦੇਖ ਰਹੇ ਸੀ, ਕਿਤੇ ਹੋਰ ਵੀ ਇਸੇ ਤਰ੍ਹਾਂ ਦੇ ਨਾਲ ਪਾਣੀ 'ਚ ਹੋਇਆ, ਹਾਲਾਂਕਿ ਉੱਥੇ ਬਾਕੀ ਜੀ ਬਚ ਗਏ, ਫਿਰ ਵੀ ਇੱਕ ਦੋ ਜਾਨਾਂ ਗਈਆਂ। ਅਕਸਰ ਕਹਿੰਦੇ ਹੁੰਦੇ ਨੇ ਵੀ ਜਦੋਂ ਇਸ ਤਰ੍ਹਾਂ ਦਾ ਕੋਈ ਇੰਸੀਡੈਂਟ ਹੁੰਦਾ ਬਹੁਤ ਮੁਸ਼ਕਲ ਹੁੰਦਾ ਵੀ ਸਾਰੀਆਂ ਜਾਨਾਂ ਜਿਹੜੀਆਂ ਬਚਣ। ਲੋਕ ਲੱਗਦਾ ਵੀ ਜੇਕਰ ਇਹਨਾਂ ਵਾਂਗੂ ਆਪ ਵੀ ਅਵੇਅਰ ਹੋਣ, ਚਲੋ ਤੁਹਾਡੀ ਡਿਊਟੀ ਵੀ ਆ, ਪਰ ਆਪ ਅਵੇਅਰ ਹੋਣ ਤਾਂ ਉਹਦੇ ਨਾਲ ਇਹ ਹੈ ਵੀ ਬਾਕੀਆਂ ਦੀ ਜਾਨਾਂ ਬਚਾਈਆਂ ਜਾ ਸਕਦੀਆਂ।
ਸਰ ਬਿਲਕੁਲ ਜੀ, ਸਭ ਨੂੰ ਚਾਹੀਦਾ। ਸਾਰੇ ਸਰ ਤਮਾਸ਼ਾਖੋਰ ਹੁੰਦੇ ਸੀ ਦੇਖਣ ਵਾਲੇ ਸਰ।
ਆਮ ਤੌਰ ਤੇ ਲੋਕ ਵੀਡੀਓ ਬਣਾਉਣ ਲੱਗ ਜਾਂਦੇ ਨੇ।
ਹਾਂਜੀ ਸਰ, ਬੱਚੇ ਕੁਝ ਬੰਦੀ ਹੁੰਦੇ ਵੇ ਛਾਲਾਂ ਮਾਰ ਦਿੰਦੇ ਸਰ, ਜਿਵੇਂ ਆ ਬੱਚੇ ਕਾਕੇ ਨੇ ਮਾਰੀ, ਉਹ ਅ, ਨੌਜਵਾਨ ਨੇ ਮਾਰੀ।
ਹੂੰ
ਵਧੀਆ, ਬਹੁਤ ਵਧੀਆ ਕੰਮ ਹੋਇਆ ਸਰ। ਹਾਂਜੀ ਸਰ।
ਇਹਦੇ ਚ ਜੇ ਦੇਖੀਏ ਤੁਹਾਡੇ ਕੋਲ ਵੀ ਜੇ ਇਹ ਕਹਿ ਸਕਦੇ ਆ ਵੀ ਇਕਵਿਪਮੈਂਟਸ ਨਾਲ ਹੈਗੇ ਸੀ, ਸਾਜੋ ਸਮਾਨ ਸੀਗਾ ਤੁਹਾਡੇ ਕੋਲੇ, ਤਾਈਓ ਕਰਕੇ ਤੁਸੀਂ ਨਾਲ ਦੀ ਨਾਲ ਫਟਾਫਟ ਜਿਹੜੀਆਂ ਉਹਨਾਂ ਦੀ ਮਦਦ ਦੀ ਲੋੜ ਪਈ ਤੁਸੀਂ ਆਪਦਾ ਯੂਜ਼ ਕੀਤਾ ਹੋ
ਹਾਂਜੀ ਸਰ, ਸਾਡੇ ਕੋਲ ਇੱਕ ਇੱਕ ਇਕਵਿਪਮੈਂਟ ਹੁੰਦਾ ਸਰ, ਵਿੱਚ ਸਾਰਾ ਕੁਝ ਫਾਇਰ ਦਾ ਹੁੰਦਾ, ਜਿੱਦਾਂ ਰੱਸਾ ਹੁੰਦਾ ਸਰ। ਹੁਣ ਸਾਡੇ ਆਪਣੇ ਐਸਐਸਪੀ ਸਾਹਿਬ ਨੇ ਅ, ਅ, ਸਾਨੂੰ ਹੁਣ ਲਾਈਫ ਜੈਕਟਾਂ ਵੀ ਲੈ ਕੇ ਦਿੱਤੀਆਂ ਸਰ, ਸਾਡੀ ਗੱਡੀ ਵਿੱਚ ਉਹ ਵੀ ਪ੍ਰੋਵਾਈਡ ਕਰਵਾਤੀਆਂ ਸਰ।
ਵੀ, ਯਾਨੀ ਕਿ ਜੇਕਰ ਅੱਗੇ ਨੂੰ ਕੋਈ ਰੱਬ ਨਾ ਕਰੇ ਹੈ ਜੀ।
ਹਾਂ ਹਾਂ ਹਾਂਜੀ ਸਰ, ਕੋਈ ਇੱਦਾਂ ਇੱਦਾਂ ਦੀ ਘਟਨਾ ਵਰਤੀ ਤਾਂ ਅਸੀਂ ਉਹ ਯੂਜ਼ ਕਰਕੇ ਸਰ ਉਹ ਜਾਨ ਬਚਾ ਸਕਦੇ ਹਾਂ ਕਿਸੇ ਦੀ।
ਆ ਬਾਈ ਜੀ, ਦੇਖੀਏ ਇੱਕ ਚੀਜ਼ ਅ, ਬੜੀ ਆਪਾਂ ਆਮ ਤੌਰ ਤੇ ਕਹਿ ਦਿੰਦੇ ਆ, ਇੱਕ ਪਾਸੇ ਜਿਵੇਂ ਕਹੀਏ ਕਿ ਗੁਰੂਆਂ ਦੀ ਗੱਲ ਕਰਨ ਵਾਲਾ, ਇੱਕ ਪਾਸੇ ਅ, ਭੋਲੇ ਦੀ ਗੱਲ ਕਰਨ ਵਾਲਾ, ਇਹ ਇਹ ਜਿਹੀ ਮਕਸਦਾਂ ਤੋਂ ਪਤਾ ਲੱਗਦਾ ਵੀ ਲੋਕ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਣ, ਐਕਚੁਅਲ ਤੌਰ ਤੇ ਉੱਤੇ ਤਾਂ ਇਹ ਆ ਵੀ ਅੱਜ ਵੀ ਲੋਕ ਲੋਕਾਂ ਦੇ ਵਿੱਚ ਕੋਈ ਵਿਤਕਰੇ ਨਹੀਂ ਹੈਗੇ ਗੱਲਾਂ ਨੂੰ ਲੈ ਕੇ।
ਨਹੀਂ ਨਹੀਂ, ਇਹ ਬਿਲਕੁਲ ਅ, ਗੱਲ ਗਲਤ ਹੈ ਜੀ। ਇਨਸਾਨ ਆ ਸਾਰਿਆਂ 'ਚ ਖੂਨ ਤਾਂ ਇੱਕ ਹੀ ਹੈ ਜੀ, ਹਨਾ?
ਹੂੰ
ਕੋਈ ਭੇਦਭਾਵ, ਕੋਈ ਜਾਤ ਪਾਤ ਨਹੀਂ।
ਹੂੰ
ਇਹ ਸਿਰਫ ਕਹਿਣ ਦੀਆਂ ਗੱਲਾਂ, ਕੁਝ ਲੋਕ ਮਤਲਬ ਇਸ ਚੀਜ਼ ਤੇ ਗੱਲਾਂ ਕਰਦੇ ਰਹਿੰਦੇ ਨੇ। ਤੇ ਪਰ ਮੈਂ ਇੱਕ ਗੱਲ ਜ਼ਰੂਰ ਕਹਾਂ ਵੀ ਇਸ ਬੇਟੇ ਦੇ ਮੈਨੂੰ ਮ- ਮਾਣ ਹੈ, ਇਹ ਸਾਡਾ ਮੇਰੇ ਚਾਚੇ ਦਾ ਲੜਕਾ ਜੀ। ਇਹਨਾਂ ਦਾ ਮਤਲਬ ਫਾਦਰ ਦੀ ਡੈਥ ਹੋਈ ਹੈ ਜੀ ਦੋ ਹਜ਼ਾਰ ਵੀਹ ਚ ਕੈਂਸਰ ਨਾਲ। ਇਹਨਾਂ ਦੀ ਮਾਤਾ ਨੂੰ ਪੈਰਾਲਾਈਜ਼ ਹੋਇਆ ਜੀ, ਉਹ ਬੋਲ ਵੀ ਨਹੀਂ ਸਕਦੇ, ਸੁਣ ਵੀ ਨਹੀਂ ਸਕਦੇ। ਤੇ ਇਹ ਭੈਣ ਭਰਾ ਜੀ ਦੋਨੇ। ਤੇ ਇਹਨਾਂ ਦੀ ਅ, ਵੱਡੀ ਸਿਸਟਰ ਹੈ, ਉਹਨਾਂ ਨੇ ਗ੍ਰੈਜੂਏਸ਼ਨ ਕਰੀ ਹੋਈ ਹੈ, ਇਹ ਗ੍ਰੈਜੂਏਸ਼ਨ ਕਰ ਰਹੇ ਹੈ। ਮੈਂ ਸੀਐਮ ਮਾਨ ਸਾਹਿਬ ਨੂੰ ਇਹੀ ਬੇਨਤੀ ਕਰੂੰਗਾ ਵੀ ਇਹਨਾਂ ਨੂੰ ਕੋਈ ਸਰਕਾਰੀ ਨੌਕਰੀ ਦੇ ਕੇ, ਚਲੋ ਇਹ ਤਾਂ ਮਤਲਬ ਇਹਨਾਂ ਦਾ ਫਰਜ਼ ਬਣਦਾ ਸੀ ਇਹਨਾਂ ਨੇ ਹਨਾ ਜਾਨ ਬਚਾਈ, ਕੋਈ ਵੀ ਹਨਾ ਬਚਾਉਣੀ ਚਾਹੂਗਾ ਜਾਨ ਕਿਸੇ ਦੀ, ਪਰ ਇਹਨਾਂ ਦਾ ਮਤਲਬ ਜਰਾ ਜੋ ਦੋ ਢਾਈ ਕਿੱਲੇ ਪੈਲੀ ਦੇ ਜਿਹਨਾਂ ਕੋਲ, ਇਹਨਾਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਤੇ ਇਹਨਾਂ ਜੋ ਸਨਮਾਨ ਦਿੱਤਾ ਮੁੱਖ ਮੰਤਰੀ ਸਾਹਿਬ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪਰ ਇਹਨਾਂ ਦਾ ਇਹ ਵੀ ਮਤਲਬ ਕੋਈ ਰੁਜ਼ਗਾਰ ਇਹਨਾਂ ਨੂੰ ਦਿੱਤਾ ਜਾਵੇ ਦੋਨੇ ਬੱਚੇ।
ਚਰਚਾ ਜੇ ਦੇਖੀਏ ਜੀ ਸਾਰੇ ਕਿਤੇ ਆ, ਪੂਰਾ ਸੋਸ਼ਲ ਮੀਡੀਆ ਭਰਿਆ ਪਿਆ ਹੈ। ਲੋਕਾਂ ਦੇ ਜਿਵੇਂ ਕਹਿ ਦਈਏ ਕਿ ਦਿਲੋਂ ਸਲੂਟ ਨਿਕਲਿਆ ਜਿੰਨੇ ਲੋਕ ਵੀ ਇਸ ਕਾਰਜ ਸੀਗੇ। ਆ ਜਦੋਂ ਤੁਸੀਂ ਕਹਿੰਦੇ ਆ ਵੀ ਆਪਾਂ ਇਨਸਾਨੀਅਤ ਲਈ ਕੋਈ ਵੀ ਚੀਜ਼ ਕਰਦੇ ਆ, ਲੋਕ ਵੀ ਪਿੱਛੇ ਨਹੀਂ ਹਟਦੇ ਤੁਹਾਨੂੰ ਸਨਮਾਨ ਦੇਣ।
ਹਾਂ ਬਿਲਕੁਲ, ਲੋਕ ਨਹੀਂ ਪਿੱਛੇ ਹਟਦੇ ਜੀ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਵਾਰਡ ਨੰਬਰ ਇਕਤਾਲੀ ਤੋਂ ਮੇਰੀ ਵਾਈਫ ਐਮਸੀ ਹੈ ਤੇ ਕ੍ਰਿਸ਼ਨਾ ਮੇਰੇ ਵਾਰਡ ਦਾ ਹੀ ਹੈ। ਤੇ ਕਦੋਂ ਮੈਨੂੰ ਪਤਾ ਲੱਗਾ ਮੇਰੇ ਵਾਰਡ ਦੇ ਲੜਕੇ ਨੇ ਬਚਾਇਆ ਜਾਂ ਵੀ ਸਾਡਾ ਗੁਆਂਢੀ ਹੈ, ਨਾਲ ਹੀ ਪਿੰਡ ਬੀੜਵਾ ਮਨੋਸ ਹੋਇਆ, ਤਾਂ ਮਨ ਬਹੁਤ ਖੁਸ਼ ਹੋਇਆ ਵੀ ਅੱਜ ਕੀਮਤੀ ਗਿਆਰਾਂ ਜਾਨਾਂ ਇਹ ਦੋਨਾਂ ਜਵਾਨਾਂ ਦੇ ਕਰਕੇ ਬਚ ਗਈਆਂ ਤੇ ਇੱਕ ਨਾਲ ਸਾਡੇ ਪੀਸੀਆਰ ਦੀ ਟੀਮ। ਤੇ ਇਹ ਇੱਕ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਵੀ ਪਹਿਲਾਂ ਸੁਣਦੇ ਹੁੰਦੇ ਸੀ ਵੀ ਅਮਰੀਕਾ ਕੈਨੇਡਾ ਦੀ ਜੇ ਕਿਹੜੀ ਪੁਲਿਸ ਆ ਨਾ, ਵੀ ਉਹ ਇਮੀਡੀਏਟਲੀ ਦੋ ਮਿੰਟਾਂ 'ਚ ਹੀ ਪਹੁੰਚ ਜਾਂਦੀ ਹੈ ਕਿਤੇ। ਅੱਜ ਉਹ ਹਾਂ, ਅੱਜ ਇੱਥੇ ਸਾਬਤ ਹੋ ਗਿਆ ਸਾਡੇ ਵੀ ਇੱਥੇ ਵੀ ਫੋਨ ਕਰਨ ਤੋਂ ਦੋ ਮਿੰਟਾਂ ਬਾਅਦ ਪੀਸੀਆਰ ਦੀ ਟੀਮ ਉੱਥੇ ਪਹੁੰਚ ਗਈ ਹੈ।
ਇਹਨਾਂ ਨੇ ਵੀ ਉਹੀ ਕੰਮ ਕਰਿਆ
ਤੁਰੰਤ ਇਹਨਾਂ ਨੇ ਕੁਝ ਨਹੀਂ ਦੇਖਿਆ, ਆਪਦੇ ਜੋੜੇ ਲਾਏ, ਮੋਬਾਈਲ ਰੱਖੇ ਤੇ ਸਿੱਧੀ ਸਮੇਤ ਵਰਦੀ ਨਹਿਰ ਦੇ ਵਿੱਚ ਛਾਲ ਮਾਰੀ। ਹਾਲਾਂਕਿ ਸਾਡੇ ਜਸਵੰਤ ਸਿੰਘ ਨੂੰ ਤੈਰਨਾ ਨਹੀਂ ਆਉਂਦਾ, ਫਿਰ ਵੀ ਉਹਨਾਂ ਨੇ ਆਪਦੀ ਜਾਨ ਦੀ ਬਾਜੀ ਲਾਈ, ਪਰਵਾਹ ਬਿਨਾਂ ਕੀਤੇ ਛਾਲ ਮਾਰਤੀ। ਪਰ ਕਿ ਉਹਨਾਂ ਨੇ ਆਪਦੇ ਇਹ ਤਿੰਨਾਂ ਸਾਥੀਆਂ ਰਲ ਕੇ ਪੂਰਾ ਰਚ ਕੇ ਤੇ ਉਹ ਬੱਚਿਆਂ ਦੀ ਤੇ ਬਜ਼ੁਰਗਾਂ ਦੀ ਸਾਰਿਆਂ ਜਾਨ ਬਚਾਈ। ਅਸੀਂ ਇਹ ਧੰਨਵਾਦ ਕਰਦੇ ਹਾਂ ਅਤੇ ਸੀਐਮ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ, ਜੋ ਅੱਜ ਇਹਨਾਂ ਨੇ ਮਾਨ ਸਤਿਕਾਰ ਕੀਤਾ ਮੁੰਡਿਆਂ ਨੂੰ ਵੀ ਪੰਦਰਾਂ ਅਗਸਤ ਤੇ ਇਹਨਾਂ ਨੂੰ ਸੀਐਮ ਅਵਾਰਡ ਦੇਣਾ, ਉਹ ਬਹੁਤ ਬੜਾ ਧੰਨਵਾਦ ਹੈ ਤੇ ਪੱਚੀ ਹਜ਼ਾਰ ਰੁਪਏ ਨਗਦ ਰਾਸ਼ੀ ਦੇਣੀ ਹੈ। ਤੇ ਅਸੀਂ ਬੇਨਤੀ ਕਰਦੇ ਹਾਂ ਮਾਨ ਸਾਹਿਬ ਨੂੰ ਵੀ ਇਹ ਬੱਚੇ, ਉਹ ਕਿਹੜਾ ਕ੍ਰਿਸ਼ਨਾ, ਉਹਦੀ ਮਾਤਾ ਦੀ ਡੈਥ ਹੋਈ ਵੀ ਹੈ, ਪਿਤਾ ਦਿਹਾੜੀ ਮਜ਼ਦੂਰ ਕਰਦਾ, ਇਹ ਬੱਚਾ ਕਿਹੜਾ ਇਹਦੇ ਡੈਡੀ ਡੈਥ ਹੋਈ ਹੈ ਤੇ ਮਾਤਾ ਬਿਮਾਰ ਹੈ, ਬਿਮਾਰ ਹੈ ਤੇ ਅਤੀ ਗਰੀਬ ਹੈ, ਅਤੀ ਗਰੀਬ, ਦੋ ਢਾਈ
ਦੋਨਾਂ ਦੇ ਪਰਿਵਾਰਕ ਤੌਰ ਤੇ ਵੀ ਜ਼ਿੰਦਗੀ ਜੀ।
ਅਸੀਂ ਗਰੀਬ ਹੈ ਜੀ, ਇਹ ਠੇਕੇ ਦੇ ਲੈ ਕੇ।
ਕਿੱਲੇ ਜ਼ਮੀਨ ਇਹਨਾਂ ਕੋਲ ਹੈ ਤੇ ਉਹ ਕਿਰਾਏ ਦੇ ਮਕਾਨ 'ਚ ਰਹਿੰਦਾ। ਇਹ ਦੋਨੇ ਪਰਿਵਾਰ ਬਹੁਤ ਜ਼ਿਆਦਾ ਗਰੀਬ ਹੈ ਤੇ ਇਹਨਾਂ ਨੂੰ ਕੋਈ ਸਰਕਾਰੀ ਬਣਦੀ ਇਹਨਾਂ ਯੋਗ ਜੋ ਇਹਨਾਂ ਦੀ ਪੜ੍ਹਾਈ ਕੀਤੀ ਹੋਈ ਯੋਗ ਬਣਦੀ ਸਰਕਾਰੀ ਨੌਕਰੀ ਦਿੱਤੀ ਜਾਵੇ ਤੇ ਆਉਣ ਵਾਲਾ ਸਮਾਂ ਇਹਨਾਂ ਦਾ ਭਵਿੱਖ ਚੰਗਾ ਨਿਕਲ ਸਕੇ, ਇਹੀ ਬੇਨਤੀ ਕਰਦੇ ਹਾਂ।
ਖੈਰ ਦੇਖਿਆ ਜਾਵੇ ਅ, ਕ੍ਰਿਸ਼ਨਾ, ਅ, ਅ, ਤੇ ਅ, ਤੁਸੀਂ ਦੋਨੇ ਜਿਵੇਂ ਅੱਜ ਉਦਾਹਰਨ ਬਣੇ ਹੋਗੇ ਤੇ ਬਾਕੀ ਪੁਲਿਸ ਦੀ ਟੀਮ, ਚਲੋ ਖੈਰ ਉਹਨਾਂ ਦੀ ਜ਼ਿੰਮੇਵਾਰੀ ਵੀ ਹੁੰਦੀ ਆ, ਪਰ ਫਿਰ ਵੀ ਉਹਨਾਂ ਨੇ ਚੰਗਾ ਕੰਮ ਕਰਿਆ। ਕਹਿ ਸਕਦੇ ਆ ਵੀ ਲੋਕ ਆਪਸੀ ਤੌਰ ਤੇ ਆਪਾਂ ਦੇਖਦੇ ਆ ਮਾਹੌਲ ਕਈ ਵਾਰ ਇਸ ਤਰ੍ਹਾਂ ਦਾ ਬਣ ਜਾਂਦਾ Punjab 'ਚ, ਅਸੀਂ ਦੇਖਦੇ ਆ ਕਈ ਆਗੂ ਬੋਲਦੇ ਦਿਖਦੇ ਨੇ, ਪਰ ਜ਼ਮੀਨੀ ਤੌਰ ਤੇ ਤਾਂ ਲੋਕ ਨਹੀਂ ਦੇਖਦੇ ਵੀ ਕੌਣ ਕੀ ਹੈ, ਕੌਣ ਕੀ ਹੈ, ਇੱਕ ਦੂਜੇ ਦੀ ਇਨਸਾਨੀਅਤ ਤੌਰ ਤੇ ਕਾਬੂ ਕਰਦੇ ਨੇ।
ਜਿਵੇਂ ਜੀ ਆਪਣੇ ਗੁਰੂਆਂ ਦੇ ਉਚਾਰਨ ਕਰਕੇ ਆਪਾਂ ਕਹੇ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ, ਆਪਾਂ ਨੂੰ ਉਸ ਚੀਜ਼ ਤੇ ਪਹਿਰਾ ਦੇਣਾ ਚਾਹੀਦਾ।
ਹੂੰ
ਇਹ ਨਹੀਂ ਹੋ ਸਕਦਾ ਬਹੁਤ ਵਿੱਚ ਪੰਜਾਬੀ ਵੀ ਗਲਤ ਕਰਦੇ ਆ, ਪ੍ਰਵਾਸੀ ਚੰਗਾ ਕਰਦੇ।
ਹੂੰ
ਜਿਵੇਂ ਉਦਾਹਰਨ ਆਪਣੇ ਕੋਲੇ ਇਹ ਆ, ਇੱਕ ਸੋਸ਼ਲ ਮੀਡੀਆ ਤੇ ਛਾਇਆ ਹੋਇਆ ਵੀਰ ਆ ਜਿਵੇਂ ਸੁਰੇਸ਼ ਸਿੰਘ ਖਾਲਸਾ, ਉਹ ਗੁਰਬਾਣੀ ਨਾਲ ਜੋੜਦਾ ਲੋਕਾਂ ਨੂੰ।
ਹੂੰ
ਹਾਂ ਠੀਕ ਆ, ਵਿੱਚ ਮਾੜੇ ਹੈਗੇ ਆ, ਤੁਸੀਂ ਉਹਨਾਂ ਨੂੰ ਇਗਨੋਰ ਕਰੋ, ਜਿਹੜੇ ਚੰਗੇ ਆ ਉਹਨਾਂ ਤੋਂ ਸਿੱਖਿਆ ਲੈ ਲਓ। ਇਹ ਗੱਲ ਕਰ ਸਕਦੇ ਆ ਜੇ ਆਪਾਂ ਕਰੀਏ। ਤੇ ਬਾਕੀ ਲੋਕਾਂ ਦੀ ਅੱਡ ਅੱਡ ਮਾਨਸਿਕਤਾ ਹੁੰਦੀ ਆ ਵੀਰ ਜੀ, ਜਿਹੜੇ ਬੰਦੇ ਨੇ ਜਿਵੇਂ ਸੋਚਣਾ ਉਹ ਉਵੇਂ ਸੋਚਦਾ, ਜਿਹੜੇ ਨੇ ਜਿਵੇਂ ਸੋਚਣਾ ਉਹ ਉਵੇਂ ਸੋਚਦਾ ਹੈਗਾ।
ਚਲੋ ਖੈਰ ਅ, ਦੇਖਿਆ ਜਾਵੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਅ, ਅੱਜ ਜਿਵੇਂ ਮੁੱਖ ਮੰਤਰੀ ਨੇ ਸਨਮਾਨ ਇਹਨਾਂ ਦਾ ਕਰਿਆ, ਤਾਂ ਨਾਲ ਇਹ ਵੀ ਹੈ ਕਿ ਸਭ ਤੋਂ ਵੱਡੀ ਉਦਾਹਰਨ ਤੁਸੀਂ ਦੇਖੋ ਕਿ ਇੱਕ ਪਾਸੇ ਗਿਆਰਾਂ ਜਾਨਾਂ ਬਚਾਉਣੀਆਂ, ਦੂਜੇ ਪਾਸੇ ਕੋਈ ਹਿੰਦੂ ਸਿੱਖ ਅ, ਵਾਲੀ ਕੋਈ ਇਹੋ ਜਿਹਾ ਭੇਦਭਾਵ ਵਾਲੀ ਗੱਲ ਨਹੀਂ। ਤੀਜਾ ਪੜਾਅ ਉਹ ਕਿ ਜਿਹੜਾ Punjab ਦੇ ਅੱਜ ਇੱਕ ਵੱਡੇ ਸੰਕਟ ਦੇ ਤੌਰ ਤੇ ਦੇਖਿਆ ਜਾਂਦਾ ਕਿ ਪ੍ਰਵਾਸੀਆਂ ਨੂੰ ਲੈ ਕੇ ਲੋਕਾਂ ਦੀ ਸੋਚ ਵਿਚਾਰ ਹੈ, ਪਰ ਜਦੋਂ ਜ਼ਿੰਦਗੀ ਕਿਸੇ ਦੀ ਬਚਾਣੀ ਹੋਵੇ ਤੇ ਗੱਲ ਇਨਸਾਨੀਅਤ ਦੀ ਹੋਵੇ ਤਾਂ ਉਦੋਂ ਇਹ ਤਮਾਮ ਭੇਦਭਾਵ ਨੇ ਜਿਹੜੇ ਉਹ ਪਿੱਛੇ ਹਟ ਜਾਂਦੇ ਨੇ, ਤੇ ਉਹਦੀ ਹੀ ਉਦਾਹਰਨ ਅੱਜ ਸਾਡੇ ਸਾਹਮਣੇ ਆ। ਵੀਡੀਓ ਜਰਨਲਿਸਟ ਸਨੀ ਦੇ ਨਾਲ ਸਮਿਤ ਸਿੰਘ, Rozana spokesman tv, Chandigarh.